ਆਖਿਰਕਾਰ ਇੰਤਜ਼ਾਰ ਦੀਆਂ ਘੜੀਆਂ ਸਮਾਪਤ ਹੋ ਚੁੱਕੀਆਂ ਨੇ, ਕਿਉਂਕਿ sidhumoosewala ਦਾ ਨਵਾਂ ਗੀਤ ਰਿਲੀਜ਼ ਹੋ ਚੁੱਕਿਆ ਹੈ Drippy। ਲੱਖਾਂ ਦੀ ਤਾਦਾਦ ਦੇ ਵਿੱਚ ਉਸ ਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇਸ ਗੀਤ ਨੂੰ ਪਸੰਦ ਕੀਤਾ ਜਾ ਰਿਹਾ ਹੈ। ਕਿ ਤੁਸੀਂ ਵੀ ਇਸ ਗੀਤ ਨੂੰ ਸੁਣ ਰਹੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਣਾ। sidhumoosewala ਦੇ ਇਸ ਫਾਨੀ ਸੰਸਾਰ ਦੇ ਵਿੱਚੋਂ ਰੁਖਸਤ ਹੋਣ ਤੋਂ ਬਾਅਦ ਤਕਰੀਬਨ 6 ਦੇ ਕਰੀਬ ਮੂਸੇਵਾਲਾ ਦੇ ਗੀਤ ਰਿਲੀਜ਼ ਹੋ ਚੁੱਕੇ ਨੇ ਤੇ ਇਸੇ ਲਿਸਟ ਦੇ ਵਿੱਚ ਹੁਣ Drippy ਵੀ ਸ਼ਾਮਿਲ ਹੋ ਚੁੱਕਿਆ ਹੈ। ਲੱਗਦਾ ਹੈ ਕਿ ਇਸ ਗੀਤ ਨੂੰ ਲੈ ਕੇ ਅਗਲੇ ਪਿਛਲੇ ਸਾਰੇ ਰਿਕਾਰਡ ਟੁੱਟ ਜਾਣਗੇ, ਪਰ ਮੰਦਭਾਗੀ ਗੱਲ ਹੈ ਕਿ ਉਹਨਾਂ ਮਾਪਿਓ ਦੇ ਉੱਤੇ ਕੀ ਬੀਤਦੀ ਹੋਏਗੀ ਜਿਨ੍ਹਾਂ ਦਾ ਇਕਲੌਤਾ ਪੁੱਤਰ ਗੋਲੀਆਂ ਦੇ ਨਾਲ ਭੁੰਨ ਕੇ ਉਸ ਨੂੰ ਮਾਰ ਦਿੱਤਾ ਗਿਆ ਤੇ ਅੱਜ ਉਸੇ ਪੁੱਤ ਦੇ ਗੀਤ ਅਤੇ ਉਸ ਦੀ ਆਵਾਜ਼ ਸੁਣਨ ਦੇ ਲਈ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਪਿਛਲੇ 1 ਘੰਟੇ ਤੋਂ ਇੰਤਜ਼ਾਰ ਕਰ ਰਹੇ ਸਨ। ਇਸ ਤੋਂ ਜਦੋਂ sidhumoosewala ਦਾ ਕਤਲ ਹੁੰਦਾ ਹੈ 29 ਮਈ ਨੂੰ, ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਇਸ ਦੀ ਨਿਖੇਧੀ ਕੀਤੀ ਜਾਂਦੀ ਹੈ। ਹਰ ਇੱਕ ਦੀ ਅੱਖ ਨਮ ਹੁੰਦੀ ਹੈ, ਕਿਉਂਕਿ ਮੂਸੇਵਾਲਾ ਦੇ ਕਤਲ ਤੋਂ ਬਾਅਦ ਤਕਰੀਬਨ 6 ਦੇ ਕਰੀਬ ਗੀਤ ਰਿਲੀਜ਼ ਹੋਏ ਨੇ। SYL ਸਭ ਤੋਂ ਪਹਿਲਾਂ ਆਇਆ ਸੀ, ਜਿਸ ਦੇ ਵਿੱਚ ਪਾਣੀਆਂ ਦੇ ਮੁੱਦੇ ਦੀ ਗੱਲ ਕੀਤੀ ਗਈ ਸੀ। ਵਾਰ ਆਇਆ ਸੀ, ਮੇਰਾ ਨਾਂ ਚੋਰਨੀ, ਵਾਚ ਆਊਟ ਤੇ ਹੁਣ Drippy ਗੀਤ ਨੇ ਪੂਰੀ ਤਰ੍ਹਾਂ ਧੱਕ ਪਾਈ ਹੋਈ ਹੈ। ਜੇਕਰ ਆਖਰੀ ਗੀਤ ਦੀ ਗੱਲ ਕੀਤੀ ਜਾਵੇ sidhumoosewala ਦੀ, ਤਾਂ ਵਾਚ ਆਊਟ Song ਨੂੰ ਤਕਰੀਬਨ 31 ਮਿਲੀਅਨ ਵਿਊ ਜਿਹੜੇ ਹੈ YouTube ਦੇ ਉੱਤੇ ਮਿਲੇ ਸਨ। ਜੇਕਰ ਹੁਣ ਵੀ sidhumoosewala ਦੇ ਤੁਸੀਂ ਵੀ ਗੀਤ ਸੁਣ ਰਹੇ ਹੋਵੋਗੇ ਤਾਂ ਤੁਸੀਂ ਨੀਚੇ ਵੇਖੋ ਕਿ ਤਕਰੀਬਨ 1.5 ਲੱਖ ਤੋਂ ਜ਼ਿਆਦਾ ਲੋਕ ਇਸ ਗੀਤ ਨੂੰ ਆਨਲਾਈਨ ਸੁਣ ਰਹੇ ਨੇ। 10:02 ਦੇ ਉੱਤੇ ਇਸ ਗੀਤ ਨੂੰ ਰਿਲੀਜ਼ ਕਰ ਦਿੱਤਾ ਗਿਆ ਸੀ। ਮਾਪਿਓ ਦੀਆਂ ਅੱਖਾਂ ਕਾਫੀ ਜ਼ਿਆਦਾ ਨਮ ਨੇ ਕਿ ਅੱਜ ਪੁੱਤ ਦਾ ਗੀਤ ਰਿਲੀਜ਼ ਹੋਇਆ, ਪਰ ਉਹ ਪੁੱਤ ਜਿਹੜਾ ਹੈ ਇਸ ਦੁਨੀਆ ਦੇ ਵਿੱਚ ਨਹੀਂ ਹੈ। ਬਲਕੌਰ ਸਿੰਘ ਅਤੇ ਚਰਨ ਕੌਰ ਦੇ ਵੱਲੋਂ ਜੋ ਹੈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ SYL ਦੇ ਗੀਤ ਦੇ ਵਿੱਚ ਜਿਹੜੇ ਸ਼ਬਦਾਂ ਦੀ ਵਰਤੋਂ ਮੂਸੇਵਾਲਾ ਨੇ ਕੀਤੀ ਸੀ, ਉਹ ਹਰ ਇੱਕ ਦੇ ਲੂੰ ਕੰਡੇ ਖੜੇ ਕਰ ਦਿੰਦਾ ਸੀ। ਜੂਨ 2023 ਦੇ ਵਿੱਚ ਇਹ ਗੀਤ ਰਿਲੀਜ਼ ਹੋਇਆ ਸੀ। ਇਸ ਤੋਂ ਬਾਅਦ ਵਾਰ ਗੀਤ ਰਿਲੀਜ਼ ਹੋਇਆ, ਮੇਰਾ ਨਾਂ ਗਾਣਾ ਅਪ੍ਰੈਲ 7 ਨੂੰ ਰਿਲੀਜ਼ ਕੀਤਾ ਗਿਆ। ਇਸ ਤੋਂ ਬਾਅਦ 7 ਜੁਲਾਈ ਨੂੰ ਚੋਰਨੀ ਗੀਤ ਰਿਲੀਜ਼ ਹੋਇਆ, ਵਾਚ ਆਊਟ 12 ਨਵੰਬਰ ਨੂੰ ਤੇ ਅੱਜ ਤਕਰੀਬਨ 3 ਤੋਂ 4 ਮਹੀਨੇ ਦੇ ਬਾਅਦ Drippy Song sidhumoosewala ਦਾ ਰਿਲੀਜ਼ ਹੋ ਚੁੱਕਿਆ ਹੈ। ਕਮੈਂਟ ਬਾਕਸ ਦੇ ਵਿੱਚ ਜਰੂਰ ਕਮੈਂਟ ਕਰਕੇ ਦੱਸੋ ਕਿ ਆਖਿਰਕਾਰ ਤੁਹਾਨੂੰ ਇਹ ਗੀਤ ਕਿਵੇਂ ਦਾ ਲੱਗਿਆ, ਕਿਉਂਕਿ ਦੀਵਾਲੀ ਦੇ ਮੌਕੇ ਦੇ ਉੱਤੇ sidhumoosewala ਦਾ ਇੱਕ ਗੀਤ Drippy ਰਿਲੀਜ਼, ਮਾਫ ਕਰਨਾ, ਵਾਚ ਆਊਟ ਰਿਲੀਜ਼ ਕੀਤਾ ਗਿਆ ਸੀ, ਜਿਸ ਨੂੰ ਕਿ ਲੋਕਾਂ ਦੇ ਵੱਲੋਂ ਅਥਾਹ ਪਿਆਰ ਦਿੱਤਾ ਗਿਆ ਸੀ। ਨਾ ਕਿ ਦੇਸ਼ਾਂ ਦੇ ਵਿੱਚ ਬਲਕਿ ਗੋਰੇ ਵੀ, ਵਿਦੇਸ਼ਾਂ ਦੇ ਵਿੱਚ ਵੀ sidhumoosewala ਦੇ ਗੀਤ ਦੇ ਫੈਨ ਨੇ ਲੋਕ ਤੇ ਇਹੀ ਕਾਰਨ ਹੈ ਕਿ sidhumoosewala ਦੇ ਇਸ ਦੁਨੀਆ ਤੋਂ ਚਲੇ ਜਾਣ ਦੇ ਬਾਵਜੂਦ ਵੀ ਅੱਜ ਵੀ ਗੀਤਾਂ ਦੇ ਵਿੱਚ ਜਿਉਂਦਾ ਹੈ sidhumoosewala, ਕਿਉਂਕਿ ਬਲਕੌਰ ਸਿੰਘ ਵੀ ਇਹੀ ਕਹਿੰਦੇ ਨੇ ਕਿ ਮੈਂ ਆਪਣੇ ਪੁੱਤ ਨੂੰ ਆਉਣ ਵਾਲੇ 5 ਸਾਲਾਂ ਤੱਕ ਹੋਰ ਜਿਉਂਦਾ ਰੱਖ ਸਕਦਾ, ਜਿਸ ਦੀ ਮਿਸਾਲ ਹੈ ਇਹ ਗੀਤ। ਤਕਰੀਬਨ ਪਿਛਲੇ ਕਿ ਕਿੰਨੇ ਘੰਟਿਆਂ ਤੋਂ ਲੋਕ ਲੱਖਾਂ ਦੀ ਤਾਦਾਦ ਦੇ ਵਿੱਚ ਇਸ ਗੀਤ ਦਾ ਇੰਤਜ਼ਾਰ ਕਰ ਰਹੇ ਸੀ ਤੇ ਉਹ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ।